ਵਿਜੇਦਸ਼ਮੀ ਦੇ ਪਾਵਨ ਦਿਹਾੜੇ ਉੱਤੇ ਦੁਸ਼ਹਿਰਾ ਗਰਾਊਂਡ ਵਿਖੇ ਜਿਹੜਾ ਹੈ ਰਾਵਣ ਦਹਿਨ ਅੱਜ ਦੇ ਦਿਨ ਜਿਹੜਾ ਹੈ ਰਾਜਾ ਵੜਿੰਗ, ਐਮਪੀ ਰਾਜਾ ਵੜਿੰਗ ਵੱਲੋਂ ਕੀਤਾ ਗਿਆ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦੁਸ਼ਹਿਰਾ ਮੇਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਧੂੰਆਂ ਉੱਠਦਾ ਹੋਇਆ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ 121 ਫੁੱਟ ਦਾ ਰਾਵਣ ਹੈ, ਕੁੱਲ 1 ਮਿੰਟ ਦੇ ਵਿੱਚ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ ਹੈ ਤੇ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ। ਜੇਕਰ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਗੱਲ ਕਰੀਏ ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਪੱਧਰ ਤੇ ਲੋਕ ਇੱਥੇ ਪਹੁੰਚੇ ਹੋਏ ਨੇ। ਕੁਝ ਮੇਲਾ ਦੇਖਣ ਪਹੁੰਚੇ ਹੋਏ ਨੇ ਤੇ ਕੁਝ ਰਾਵਣ ਦਹਿਨ ਦੇ ਦੇਖਣ ਜਿਹੜੇ ਨੇ ਪਹੁੰਚੇ ਹੋਏ ਨੇ। ਤੇ ਜੇਕਰ ਗੱਲ ਕਰੀਏ ਰਾਵਣ ਦਹਿਨ ਜਿਹੜਾ ਉਹ 5:50 ਮਿੰਟ ਤੇ ਲੁਧਿਆਣਾ ਵਿਖੇ ਦਰੇਸੀ ਗਰਾਊਂਡ ਦੇ ਵਿੱਚ ਹੋਇਆ ਤੇ ਹੁਣ ਜਿਹੜੀ ਆਡੀਅੰਸ ਹੈ ਇੱਥੇ ਖੜੀ ਉਸ ਤੋਂ ਦੇਖਦੀ ਪਈ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖੋ ਵੀ ਜਿਹੜਾ 121 ਫੁੱਟ ਦਾ ਰਾਵਣ ਹੈ, ਕੁਝ 1 ਮਿੰਟ ਦੇ ਵਿੱਚ ਜਿਹੜਾ ਉਹ ਸੜ ਕੇ ਸੁਆਹ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਉਸ ਦੇ ਨਾਲ ਹੀ ਜਿਹੜੇ ਨੇ ਉਸ ਦੀ ਖੁਸ਼ੀ ਵਿੱਚ, ਵਿਜੇਦਸ਼ਮੀ ਦੀ ਖੁਸ਼ੀ ਦੇ ਜਿਹੜੇ ਨੇ ਪਟਾਕੇ ਲਗਾਤਾਰ ਹੀ ਇੱਥੇ ਚਲਾਏ ਜਾ ਰਹੇ ਨੇ। ਰਾਵਣ ਦਹਨ ਤੋਂ ਪਹਿਲਾਂ ਵੀ ਜਿਹੜੇ ਨੇ ਕੁੱਲ ਜਿਹੜੇ ਸਕਾਈ ਸ਼ਾਟ ਉੱਥੇ ਚਲਾਏ ਗਏ ਨੇ, ਉਸ ਤੋਂ ਬਾਅਦ ਹੁਣ ਜਿਹੜਾ ਸਿੰਗਲ ਸਿੰਗਲ ਸਕਾਈ ਸ਼ਾਟਸ ਕਰਕੇ ਜਿਹੜਾ ਵਾ ਇੱਥੇ ਉਸ ਦਾ ਜਸ਼ਨ ਜਿਹੜਾ ਇਸ ਸਮੇਂ ਵਿਜੇਦਸ਼ਮੀ ਦਾ ਮਨਾਇਆ ਜਾ ਰਿਹਾ। ਤਾਂ ਜਿਹੜਾ ਦੁਸ਼ਹਿਰੇ ਦਾ ਪਾਵਨ ਦਿਹਾੜਾ ਹੁੰਦਾ ਹੈ, ਜਿਸ ਦਿਨ ਜਿਹੜੀ ਹੈ ਬੁਰਾਈ ਉੱਤੇ ਅੱਛਾਈ ਦੀ ਜਿੱਤ ਹੁੰਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਵੀ ਏਕਤਾ ਦੇ ਵਿੱਚ ਜਿਹੜਾ ਕੀ ਹੈ ਬਲ ਹੁੰਦਾ ਹੈ, ਤਾਂ ਉਸ ਦਾ ਪ੍ਰਤੀਕ ਜਿਹੜਾ ਉਹ ਸਾਹਮਣੇ ਨਜ਼ਰ ਆਉਂਦਾ ਹੈ ਵੀ ਕਿਸ ਤਰੀਕੇ ਨਾਲ ਜਿਹੜਾ ਉਹ ਬੁਰਾਈ ਹੈ ਖਤਮ ਹੋਈ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਵੀ ਜਿਹੜਾ 121 ਫੁੱਟ ਦਾ ਰਾਵਣ ਜਿਹੜਾ ਹੈ ਚੰਦ 1 ਮਿੰਟ ਦੇ ਵਿੱਚ ਜਿਹੜਾ ਉਹ ਸੜ ਕੇ ਸਵਾਹ ਹੋਇਆ ਤੇ ਲੋਕ ਜਿਹੜੇ ਨੇ ਇੱਥੇ ਇਸ ਨੂੰ ਦੇਖਣ ਵਾਸਤੇ ਪਹੁੰਚੇ ਹੋਏ ਸੀਗੇ। ਭਾਰੀ ਹਜੂਮ ਜਿਹੜਾ ਇੱਥੇ ਪਹੁੰਚਿਆ ਹੋਇਆ ਸੀਗਾ ਰਾਵਣ ਦਹਨ ਦੇਖਣ ਵਾਸਤੇ। ਤਕਰੀਬਨ 4, 4:30 ਵਜੇ ਤੋਂ ਜਿਹੜੇ ਨੇ ਲੋਕ ਲਗਾਤਾਰ ਇੱਥੇ ਖੜੇ ਸੀਗੇ ਇਸ ਰਾਵਣ ਦਹਨ ਨੂੰ ਦੇਖਣ ਵਾਸਤੇ। ਹੁਣ ਜਿਸ ਤਰੀਕੇ ਨਾਲ ਰਾਵਣ ਦਹਨ ਹੋਇਆ ਤਾਂ ਮੇਲਾ ਖਾਲੀ ਹੁੰਦਾ ਹੋਇਆ ਜਿਹੜਾ ਨਜ਼ਰ ਆ ਰਿਹਾ, ਲੋਕ ਇੱਥੋਂ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਜੇਕਰ ਗੱਲ ਕਰੀਏ ਇਸ ਰਾਵਣ ਦੀ ਲੱਕੜ ਦੀ, ਤਾਂ ਰਾਵਣ ਦੀ ਲੱਕੜ ਦੀ ਬਹੁਤ ਮਹੱਤਤਾ ਮੰਨੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਵੀ ਜੇਕਰ ਰਾਵਣ ਦੀ ਲੱਕੜ ਘਰੇ ਲੈ ਕੇ ਜਾਂਦੇ ਆ ਤਾਂ ਉਸ ਦਾ ਜਿਹੜਾ ਬਹੁਤ ਸ਼ੁਭ ਮੰਨਿਆ ਜਾਂਦਾ, ਜਿਹੜੀ ਘਰ ਦੇ ਵਿੱਚੋਂ ਨੈਗੇਟਿਵਿਟੀ ਹੈ ਉਹ ਦੂਰ ਹੁੰਦੀ ਹੈ। ਪਰ ਜਿਸ ਤਰੀਕੇ ਨਾਲ ਹਾਲੇ ਦੇ ਹਾਲਾਤ ਹੈ, ਇਸ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਵਾ ਪ੍ਰੈਫਰ ਨਹੀਂ ਕਰਨੀ ਚਾਹੀਦੀ ਇਹ ਚੀਜ਼। ਜਦੋਂ ਠੰਡਾ ਹੁੰਦਾ ਉਸ ਤੋਂ ਬਾਅਦ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਪਰ ਕੋਈ ਇਸ ਨੂੰ ਪ੍ਰੈਫਰ ਨਹੀਂ ਕਰਦਾ ਵੀ ਕੋਈ ਲੋਕ ਅਸੀਂ ਦੇਖਦੇ ਹਾਂ ਅਕਸਰ ਵੀ ਜਿਹੜੇ ਸਟੈਂਪੇਡਸ ਹੋ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਕਰਾਊਡ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚਿਆ ਹੋਇਆ ਜਿਹੜਾ ਕਰਾਊਡ ਹੈ, ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਬੜੇ ਪੁਖਤਾ ਪ੍ਰਬੰਧ ਜਿਹੜੇ ਨੇ ਅੱਜ ਇੱਥੇ ਕੀਤੇ ਗਏ ਸੀ, ਜਿਸ ਕਰਕੇ ਸਾਰਾ ਜਿਹੜਾ ਕਰਾਊਡ ਹੈ ਕੰਟਰੋਲ ਦੇ ਵਿੱਚ ਰਿਹਾ, ਅੰਡਰ ਕੰਟਰੋਲ ਸਾਰਾ ਜਿਹੜੀ ਸਿਚੁਏਸ਼ਨ ਹੈ ਇਸ ਸਮੇਂ ਇੱਥੇ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਰਾਵਣ ਦਹਿਨ ਦੀਆਂ ਦਿਖਾ ਰਹੇ ਹਾਂ, ਦੁਸ਼ਹਿਰੇ ਮੇਲੇ ਦੀਆਂ ਦਿਖਾ ਰਹੇ ਹਾਂ, ਦਰੇਸੀ ਗਰਾਊਂਡ ਦੀਆਂ ਦਿਖਾ ਰਹੇ ਹਾਂ ਵੀ ਜਿੱਥੇ ਲੋਕ ਬੜੇ ਉਤਸ਼ਾਹ ਨਾਲ ਇੱਥੇ ਪਹੁੰਚੇ ਹੋਏ ਸੀਗੇ, ਕਿਉਂਕਿ ਇਹ ਜਿਹੜਾ ਦਿਨ ਹੁੰਦਾ ਹੈ ਇਸ ਨੂੰ ਬੜੇ ਚਾਵਾਂ ਨਾਲ ਜਿਹੜਾ ਮਨਾਇਆ ਜਾਂਦਾ ਹੈ। ਬੁਰਾਈ ਉੱਤੇ ਅੱਛਾਈ ਦਾ ਦਿਨ ਜਿਹੜਾ ਗਿਣਿਆ ਜਾਂਦਾ ਹੈ। ਅਕਸਰ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਆਪਾਂ ਵੀ ਜਿੱਥੇ ਘਰਾਂ ਦੇ ਵਿੱਚ ਪਕੌੜੇ ਅਤੇ ਜਲੇਬੀਆਂ ਨਾਲ ਇਸ ਨੂੰ ਜਿਹੜਾ ਤਿਉਹਾਰ ਘਰੇ ਮਨਾਇਆ ਜਾਂਦਾ, ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਜਿਹੜਾ ਦੁਸ਼ਹਿਰਾ ਇਹ ਪੂਰੇ ਪੰਜਾਬ ਭਰ ਦੇ ਵਿੱਚ ਮਨਾਇਆ ਜਾਂਦਾ। ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਰੇਸੀ ਦੇ ਦੁਸ਼ਹਿਰਾ ਗਰਾਊਂਡ ਤੋਂ ਦਿਖਾ ਰਹੇ ਹਾਂ ਵੀ ਜਿੱਥੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਵੀ ਕਿਸ ਤਰੀਕੇ ਨਾਲ ਰਾਵਣ ਦਹਨ ਜਿਹੜਾ ਇੱਥੇ ਕੀਤਾ ਗਿਆ ਬੁਰਾਈ।
ਦੁਸ਼ਹਿਰੇ ਦੇ ਪੁਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ। ਦੁਸ਼ਹਿਰਾ ਪੁਰਬ ਇਸ ਕਰਕੇ ਮਨਾਇਆ ਜਾਂਦਾ, ਲੋਕਾਂ ਨੂੰ ਇੱਕ ਅੱਛਾ ਮੈਸੇਜ ਦੇਣ ਲਈ ਵੀ ਬੁਰਾਈ ਤੇ ਹਮੇਸ਼ਾ ਅੱਛਾਈ ਦੀ ਜਿੱਤ ਹੁੰਦੀ ਹੈ। ਵੀ ਇੱਕ ਪਾਸੇ ਵੀ ਬੁਰੇ ਕੰਮ ਕਰਨ ਵਾਲਾ ਜਿਹੜਾ ਵੀ ਵਿਅਕਤੀ ਹੋਊਗਾ, ਉਹਨੇ ਇੱਕ ਦਿਨ ਮਰਨਾ ਹੀ ਮਰਨਾ ਹੈ, ਤੇ ਅੱਛੇ ਕੰਮ ਕਰਨ ਵਾਲਾ ਬੰਦਾ ਹਮੇਸ਼ਾ ਹੀ ਉਹਦੀ ਜਿੱਤ ਹੁੰਦੀ ਹੈ। ਵੀ ਜਿਹੜਾ ਅੱਛਾ ਕੰਮ ਕਰਦਾ, ਸਮਾਜ ਉਹਦੀ ਇੱਜ਼ਤ ਵੀ ਕਰਦਾ। ਲੁਧਿਆਣਾ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਦੁਸ਼ਹਿਰਾ ਪ੍ਰਭੂ ਸ਼੍ਰੀ ਸ਼੍ਰੀ ਰਾਮਲੀਲਾ ਗਰਾਊਂਡ ਦਰੇਸੀ ਵਿੱਚ ਕਰਾਇਆ ਜਾਂਦਾ। ਤੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਮਾਤਾ ਪਿਤਾ ਸਾਡੀ ਉਂਗਲੀ ਫੜ ਕੇ ਸਾਨੂੰ ਇੱਥੇ ਰਾਮਲੀਲਾ ਦਿਖਾਣ ਆਉਂਦੇ ਹੁੰਦੇ ਸੀਗੇ। ਅੱਜ ਉਹ ਟਾਈਮ ਹੋ ਗਿਆ, ਅਸੀਂ ਐਡੇ ਵੱਡੇ ਹੋ ਗਏ, ਸਾਡੇ ਬੱਚੇ ਮੋਢਾ ਦੇ ਬਰਾਬਰ ਦੇ ਹੋ ਗਏ ਨੇ, ਅਸੀਂ ਉਹਨਾਂ ਨੂੰ ਰਾਮਲੀਲਾ ਦਾ ਗਰਾਊਂਡ 'ਚ ਦੁਸ਼ਹਿਰਾ ਦਿਖਾਉਣ ਆਈਦਾ। ਬਿਲਕੁਲ ਅੱਛੇ ਕੰਮ ਕਰੋ, ਸਮਾਜ ਹਿੱਤ ਲਈ ਕੰਮ ਕਰੋ, ਆਪਣੇ ਸ਼ਹਿਰ ਦੇ ਹਿੱਤ ਲਈ ਕੰਮ ਕਰੋ, ਪੰਜਾਬ ਦੇ ਹਿੱਤ ਲਈ ਕੰਮ ਕਰੋ, ਦੇਸ਼ ਹਿੱਤ ਲਈ ਕੰਮ ਕਰੋ ਤੇ ਆਪਣੇ ਧਰਮ ਦੇ ਹਿੱਤ ਦਾ ਕੰਮ ਕਰੋ। ਜੈ ਸ਼੍ਰੀ ਰਾਮ।
ਇਤਿਹਾਸਿਕ ਗਰਾਊਂਡ ਦਰੇਸੀ ਦਾ ਦੁਸ਼ਹਿਰਾ, ਜੋ ਕਿ ਪੂਰੇ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਮਸ਼ਹੂਰ ਦੁਸ਼ਹਿਰਾ ਮਨਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਦੁਸ਼ਹਿਰੇ ਦੇ ਇਸ ਦੇ ਨਜ਼ਾਰੇ ਵੀ ਜਗ੍ਹਾ ਜਗ੍ਹਾ ਦੇ ਉੱਤੇ ਰਸਤਿਆਂ ਦੇ ਵਿੱਚ ਸਟਾਲ, ਦੁਕਾਨਾਂ ਸਜੀਆਂ ਹੋਈਆਂ, ਜਿੱਦਾਂ ਇੱਕ ਮੇਲੇ ਦਾ ਰੂਪ ਹੋਣਾ ਚਾਹੀਦਾ। ਮੈਂ ਇਸ ਤਮਾਮ ਦੁਸ਼ਹਿਰੇ ਦੇ ਮੌਕੇ ਤੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਦੁਸ਼ਹਿਰੇ ਦੀ ਲੱਖ
ਲੁਧਿਆਣੇ ਸ਼ਹਿਰ ਦੇ ਪ੍ਰਾਚੀਨ ਸ਼੍ਰੀ ਰਾਮਲੀਲਾ ਇਤਿਹਾਸਿਕ ਮੈਦਾਨ ਵਿਖੇ ਖੜੇ ਹਾਂ ਔਰ ਹਰ ਸਾਲ ਦੇ ਵਾਂਗ ਬੜੇ ਹੀ ਹਰਸ਼ ਉਲਾਸ ਦੇ ਨਾਲ ਸ਼੍ਰੀ ਵਿਜੇ ਦਸ਼ਮੀ ਦੁਸ਼ਹਿਰਾ ਪਰਬ ਜਿਹੜਾ ਮਨਾਇਆ ਜਾ ਰਿਹਾ। ਲੱਖਾਂ ਲੋਕ ਇੱਥੇ ਪਹੁੰਚ ਕੇ ਅੱਜ ਸਾਕਸ਼ਾਤ ਜਿਹੜੇ ਅੱਜ ਸਾਖੀ ਬਣ ਰਹੇ ਆ, ਜਿਹੜਾ ਭਗਵਾਨ ਰਾਮ ਕੁਛ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਰਾਵਣ ਦਹਨ ਕਰਨਗੇ। ਔਰ ਅੱਜ ਇੱਕ ਵਾਰ ਫੇਰ ਮੇਰੇ ਵੱਲੋਂ the city headline ਦੇਖ ਰਹੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੁਰਾਈ ਦੇ ਉੱਤੇ ਅੱਛਾਈ ਦਾ ਪ੍ਰਤੀਕ ਜਿਹੜਾ ਦੁਸ਼ਹਿਰਾ ਪਰਬ, ਉਹਦੀ ਲੱਖ ਲੱਖ ਵਧਾਈ ਹੈ। ਔਰ ਸਾਨੂੰ ਇਹ ਹਮੇਸ਼ਾ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਜਿੱਥੇ ਬੁਰਾਈ ਦੇ ਉੱਤੇ ਅੱਛਾਈ ਦਾ ਪ੍ਰਤੀਕ ਦਿੰਦਾ, ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਸਮਾਜਿਕ ਕੁਰੀਤੀਆਂ ਦੇ ਖਿਲਾਫ, ਸਮਾਜ ਦੇ ਵਿੱਚ ਫੈਲ ਰਹੀਆਂ ਐਸੀਆਂ ਬੁਰਾਈਆਂ ਜਿਹੜੀ ਸਾਡੇ ਸਮਾਜ ਨੂੰ ਘੁਣ ਲਾ ਰਹੀਆਂ, ਉਹਨਾਂ ਖਿਲਾਫ ਵੀ ਇਕਜੁੱਟ ਹੋ ਕੇ ਇਹਨਾਂ ਬੁਰਾਈਆਂ ਦੇ ਖਿਲਾਫ ਡਟੀਏ, ਤਾਂ ਕਿ ਸਾਡੇ ਜਿਹੜੇ ਸਾਨੂੰ ਪ੍ਰੇਰਨਾ ਮਿਲਦੀ ਹੈ ਸਾਡੇ ਧਰਮ ਤੋਂ, ਸਾਡੇ ਗੁਰੂਆਂ ਪੀਰਾਂ ਤੋਂ, ਭਗਵਾਨ ਸ਼੍ਰੀ ਰਾਮ ਜੀ ਤੋਂ, ਉਹ ਅਸੀਂ ਇੰਪਲੀਮੈਂਟ ਕਰ ਸਕੀਏ।
ਸਭ ਤੋਂ ਪਹਿਲਾਂ the city headline news channel ਦੇ ਮਾਧਿਅਮ ਤੋਂ ਸਾਰੇ ਲੁਧਿਆਣਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾ। ਅੱਜ ਲੁਧਿਆਣੇ ਦਾ ਸਭ ਤੋਂ ਪ੍ਰਾਚੀਨ ਦਰੇਸੀ ਗਰਾਊਂਡ ਦਾ ਦੁਸ਼ਹਿਰਾ, ਜੋ ਕਿ ਸਾਡੇ ਲੁਧਿਆਣੇ ਦਾ ਇੱਕ ਇਤਿਹਾਸਿਕ ਦੁਸ਼ਹਿਰਾ ਹੈ। ਤੁਸੀਂ ਦੇਖੋ, ਖੜਨ ਦੀ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈਗੀ ਔਰ ਕੀ ਕਹਿੰਦੇ ਆ, ਆਪਣੇ ਦੂਰ ਦੂਰ ਤੋਂ ਲੋਕ ਇਸ ਦਰੇਸੀ ਦੇ ਦੁਸ਼ਹਿਰਾ ਮੇਲਾ ਨੂੰ ਦੇਖਣ ਵਾਸਤੇ ਆਏ ਹੈ। ਅਤੇ ਇੱਕ ਵਾਰੀ ਫੇਰ ਸਿਟੀ ਹੈਡਲਾਈਨ ਚੈਨਲ ਦੇ ਮਾਧਿਅਮ ਦੇ ਨਾਲ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਕੋ ਬੁਰਾਈ ਤੇ ਅਛਾਈ ਦਾ ਪ੍ਰਤੀਕ ਦੁਸ਼ਹਿਰਾ ਮੇਲਾ, ਜੋ ਕਿ ਦਰੇਸੀ ਦੇ ਵਿੱਚ ਕਈ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਮੇਲੇ ਅੱਜ ਦੁਸ਼ਹਿਰੇ ਮੇਲੇ ਲੱਗੇ ਆ, ਪਰ ਜੋ ਦੁਸ਼ਹਿਰਾ ਮੇਲਾ ਦਰੇਸੀ ਦਾ ਹੈ, ਉਹ ਦਰੇਸੀ ਦਾ ਹੀ ਹੈ। ਸਭ ਤੋਂ ਹਾਈਟ ਦੇ ਵਿੱਚ, ਉੱਚੀ ਹਾਈਟ 'ਚ ਰਾਵਣ ਦਾ ਉੱਥੇ ਪੁਤਲਾ ਬਣਾਇਆ ਗਿਆ, ਠੀਕ ਹੈ। ਸਭ ਤੋਂ ਵਧੀਆ ਝੂਲੇ ਲੱਗੇ ਆ, ਮੌਤ ਦਾ ਖੂਹ ਹੈ, ਸੁਰੱਖਿਆ ਦੇ ਇੰਤਜ਼ਾਮ ਬਹੁਤ ਵਧੀਆ। ਜਿਹੜਾ ਬੰਦਾ ਲੁਧਿਆਣੇ ਦੇ ਵਿੱਚ ਦੁਸ਼ਹਿਰਾ ਮੇਲਾ ਦੇਖਦਾ, ਉਹ ਦਰੇਸੀ ਆ ਕੇ ਉਹਨੂੰ ਜੋ ਆਨੰਦ ਆਉਂਦਾ, ਉਹ ਕਿਤੇ ਨਹੀਂ ਆਉਂਦਾ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਸ਼੍ਰੀ ਰਾਮਲੀਲਾ ਕਮੇਟੀ ਦੁਆਰਾ ਆਯੋਜਿਤ ਇਹ ਦੁਸ਼ਹਿਰਾ ਮਹੋਤਸਵ 2025, ਜੋ ਕਿ ਬਹੁਤ ਹੀ ਸੁੰਦਰ ਢੰਗ ਦੇ ਨਾਲ ਇਸ ਰਾਮਲੀਲਾ ਮੈਦਾਨ ਦੇ ਵਿੱਚ ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ, ਸਾਰੇ ਐਮਐਲਏ ਸਾਹਿਬਾਨ, ਸਾਰੇ ਐਮਪੀ ਸਾਹਿਬਾਨ, ਕਾਰਪੋਰੇਸ਼ਨ ਵੱਲੋਂ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੁੰਦਰ ਢੰਗ ਦੇ ਨਾਲ ਇਸ ਰਾਮਲੀਲਾ ਮੈਦਾਨ ਦੇ ਵਿੱਚ ਬੁਰਾਈ ਦੇ ਉੱਤੇ ਅਛਾਈ ਦਾ ਪ੍ਰਤੀਕ ਮਹਾਨ ਵਿਜੇਦਸ਼ਮੀ ਪਰਵ ਦੁਸ਼ਹਿਰਾ ਮਹੋਤਸਵ ਮਨਾਇਆ ਗਿਆ। ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਪਰਵ ਦੀ ਬਹੁਤ ਬਹੁਤ ਵਧਾਈ। ਸਾਰੇ ਮੀਡੀਆ ਕਰਮੀਆਂ ਦਾ, ਜਿਤਨੇ ਵੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਸਾਰੇ ਚੈਨਲਸ ਇੱਥੇ ਸਾਡੀ ਇਸ ਆਵਾਜ਼ ਨੂੰ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਪਹੁੰਚਾਉਂਦੇ ਨੇ, ਤੁਹਾਡੇ ਸਾਰਿਆਂ ਨੂੰ ਵੀ ਬਹੁਤ ਬਹੁਤ ਧੰਨਵਾਦ। ਇਸ ਮਹਾਨ ਪਰਵ ਦੀਆਂ ਲੱਖ ਲੱਖ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ। ਰਾਮਲੀਲਾ ਕਮੇਟੀ ਦਾ ਸਹਿਯੋਗ ਕਰਨ ਲਈ, ਇਸ ਪਵਿੱਤਰ ਸਥਾਨ ਦੇ ਵਿੱਚ ਆ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਸਦਾ ਹੀ, ਪ੍ਰਭੂ ਰਾਮ ਸਦਾ ਹੀ ਸਾਰੇ ਪੂਰੇ ਵਰਲਡ ਵਿਸ਼ਵ ਦੇ ਉੱਪਰ ਐਦਾਂ ਹੀ ਕਿਰਪਾ ਬਣਾ ਕੇ ਰੱਖੇ। ਜੋ ਵੀ ਕੋਈ ਤਰਾਸਦੀ ਪਿੱਛੇ ਬਾੜ੍ਹ ਦੀ ਆਈ ਜਾਂ ਹੋਰ ਕੋਈ ਆਈ, ਪਰਮਾਤਮਾ ਉਹਨਾਂ ਤੋਂ ਬਚਾ ਕੇ ਰੱਖੇ। ਸਾਡੀ ਪਰਮਪਿਤਾ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵਿਸ਼ਵ ਨੂੰ ਸ਼ਾਂਤੀ ਰੱਖੇ। ਪ੍ਰਭੂ ਰਾਮ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹੋਏ।
ਇਤਿਹਾਸਕ 100 ਸਾਲ ਪੁਰਾਣਾ ਦੱਸਿਆ।
ਸਰ, ਸੈਂਕੜਿਆਂ ਸਾਲ ਪੁਰਾਣਾ ਹੈ, 100 ਕਹਿ ਲਓ, 200 ਕਹਿ ਲਓ। ਜਦ ਦਾ ਅਸੀਂ ਤਾਂ ਇਹ ਸੁਣਿਆ ਕਿ ਜਦ ਦਾ ਲੁਧਿਆਣਾ ਬਣਿਆ, ਇਸ ਪਵਿੱਤਰ ਸਥਾਨ ਦੇ ਉੱਤੇ ਦੁਸ਼ਹਿਰਾ ਮੇਲਾ ਲੱਗਦਾ ਆਇਆ ਹੈ, ਦੁਸ਼ਹਿਰਾ ਉਤਸਵ ਮਨਾਉਂਦੇ ਆਏ ਹਾਂ। ਅਸੀਂ ਇਸ ਉਤਸਵ ਨੂੰ 20-22 ਦਿਨ ਦਾ ਜੋ ਉਤਸਵ ਹੁੰਦਾ, ਬੜੇ ਹੀ ਹਰਸ਼ੋਲਾਸ ਦੇ ਨਾਲ ਮਨਾਉਂਦੇ ਹਾਂ। ਇਸ ਨੂੰ ਮਨਾਉਂਦੇ ਹੋਏ ਵੀ ਅਗਰ ਸਾਡੇ ਤੋਂ ਕੋਈ ਭੁੱਲ ਚੁੱਕ ਹੁੰਦੀ ਹੈ ਤਾਂ ਅਸੀਂ ਉਸ ਦੇ ਸ਼ਮਾ ਦੇ ਜਾਚਕ ਹਾਂ। ਇਹ ਦੁਸ਼ਹਿਰਾ ਉਤਸਵ 12 ਤਰੀਕ ਤੋਂ ਸ਼ੁਰੂ ਹੋ ਕੇ ਆਪਣਾ 13 ਤਰੀਕ ਤੋਂ ਸ਼ੁਰੂ ਹੋ ਕੇ 13/9 ਤੋਂ ਲੈ ਕੇ 3 ਅਕਤੂਬਰ ਤੱਕ ਮਨਾਇਆ ਜਾਣਾ ਹੈ। ਕੱਲ ਭਰਤ ਮਿਲਾਪ ਦੇ ਨਾਲ ਹੀ ਇਸ ਮਹੋਤਸਵ ਦਾ ਸੰਪੰਨ ਹੋ ਜਾਣਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ, ਐਡਮਿਨਿਸਟ੍ਰੇਸ਼ਨ ਦਾ, ਨਗਰ ਨਿਗਮ ਦਾ, ਮੀਡੀਆ ਕਰਮਚਾਰੀਆਂ ਦਾ ਔਰ ਜਿੰਨੇ ਵੀ ਮੇਰੇ ਸਾਥੀ ਮੀਡੀਆ ਦੇ ਆਏ ਨੇ ਇੱਥੇ, ਉਹਨਾਂ ਸਾਰਿਆਂ ਦਾ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦਾ ਬਹੁਤ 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 ਧੰਨਵਾਦ।
ਮਰਵਾਹਾ ਸਾਹਿਬ, ਕੀ ਕਾਰਨ ਹੈ ਕੋਈ ਵੀ ਵਿਧਾਇਕ ਨਹੀਂ ਪਹੁੰਚਿਆ ਅੱਜ ਇੱਥੇ?
ਸਰ, ਅਸੀਂ ਸਾਰਿਆਂ ਨੂੰ ਨਿਮੰਤਰਣ ਦਿੱਤੇ, ਕੁਝ ਉਹਨਾਂ ਦੇ ਰੁਝੇਵੇਂ ਹੋ ਸਕਦੇ ਨੇ। ਸਾਡਾ ਕੋਈ ਐਸਾ ਸਭ ਦਾ ਆਇਆਂ ਦਾ welcome ਹੈ। ਜੋ ਵੀ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਨਹੀਂ ਆਏ ਉਹਨਾਂ ਦੇ ਆਪਣੇ ਨਿੱਜੀ ਰੁਝੇਵੇਂ ਹੋ ਸਕਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ। ਜੈ ਸ਼੍ਰੀ ਰਾਮ।
ਇਸ ਮੇਲੇ ਤੇ ਰਾਜਨੀਤੀ ਜ਼ਿਆਦਾ ਹੋਈ ਹੈ?
ਸਰ, ਅਸੀਂ ਕੋਈ ਰਾਜਨੀਤੀ ਨਹੀਂ ਹੈ।